ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਗੈਂਗਸਟਰਾਂ ਨਾਲ ਨਜਿੱਠਣ ਲਈ ਸਰੀ ਵਾਲੇ ਹੁਣ ਚੁੱਕਣਗੇ ਹਥਿਆਰ, ਪੰਜਾਬੀ ਵੱਲੋਂ ਪੰਜ ਸੌ ਲੋਕਾਂ ਲਈ ਐਮਰਜੈਂਸੀ ਅਸਲਾ ਲਾਇਸੈਂਸਾਂ ਦੀ ਮੰਗ। ਸੜਕ ਹਾਦਸੇ 'ਚ ਤਿੰਨ ਜੂਨੀਅਰ ਹਾਕੀ ਖਿਡਾਰੀਆਂ ਦੀ ਮੌਤ, ਐਲਬਰਟਾ ਦੇ ਸਟੇਵਲੀ ਸ਼ਹਿਰ ਨੇੜੇ ਵਾਪਰਿਆ ਹਾਦਸਾ। immigration ਵਿਭਾਗ ਨੇ ਚਾਰ ਸੌ ਤੇਈ ਨਵੇਂ expressentry ਸੱਦੇ ਕੀਤੇ ਜਾਰੀ, ਪੀ ਆਰ ਲਈ ਕੈਨੇਡਾ ਦਾ ਧਿਆਨ ਘਰੇਲੂ ਉਮੀਦਵਾਰਾਂ ਤੇ ਬਰਕਰਾਰ। ਕਾਰਨੀ ਵੱਲੋਂ ਬਿਲ ਬਲੇਅਰ ਦੀ ਖਾਲੀ ਸੀਟ ਲਈ ਉਮੀਦਵਾਰ ਦਾ ਐਲਾਨ, ontariondp ਦੀ ਡੌਲੀ ਬੇਗਮ ਨੂੰ ਲਿਬਰਲ ਉਮੀਦਵਾਰ ਬਣਾਇਆ। britiscolumbia ਦੇ ਸਰੀ ਸ਼ਹਿਰ ਦੇ ਇੱਕ ਵਸਨੀਕ ਨੇ ਸ਼ਹਿਰ 'ਚ ਫਿਰੌਤੀ ਨਾਲ ਸੰਬੰਧਿਤ ਹਿੰਸਾ ਦੀ ਵੱਧਦੀ ਲਹਿਰ ਵਿਰੁੱਧ ਨਾਗਰਿਕਾਂ ਨੂੰ ਹਥਿਆਰਬੰਦ ਹੋਣ ਲਈ ਪੰਜ ਸੌ ਬੰਦੂਕ ਲਾਇਸੈਂਸ ਜਲਦੀ ਜਾਰੀ ਕਰਨ ਦੀ ਮੰਗ ਕਰਕੇ ਵਿਵਾਦ ਛੇੜ ਦਿੱਤਾ ਹੈ। ਵਿਕਰਮ ਬਾਜਵਾ ਨੇ ਪ੍ਰੀਮੀਅਰ ਡੇਵਿਡ ਏਬੀ ਨੂੰ ਇੱਕ ਸਖਤ ਸ਼ਬਦਾਂ 'ਚ ਕੀਤੀ ਅਪੀਲ 'ਚ ਆਪਣੇ ਅਤੇ ਹੋਰ ਪ੍ਰਭਾਵਿਤ ਵਸਨੀਕਾਂ ਲਈ ਪੋਸੈਸ਼ਨ ਐਂਡ ਐਕੁਜੀਸ਼ਨ ਲਾਇਸੈਂਸ ਨੂੰ ਤੇਜ਼ੀ ਨਾਲ ਜਾਰੀ ਕਰਨ ਲਈ ਇੱਕ ਐਮਰਜੈਂਸੀ ਬਿੱਲ ਲਿਆਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਸਥਿਤੀ ਨੂੰ ਇੰਨਾ ਗੰਭੀਰ ਦੱਸਿਆ ਕਿ ਖਤਰਿਆਂ ਦਾ ਟਾਕਰਾ ਕਰਨ ਲਈ ਲੋਕਾਂ ਨੂੰ ਖੁਦ ਕਾਨੂੰਨ ਹੱਥ 'ਚ ਲੈਣ ਵਾਲੇ ਬਣਨਾ ਪਵੇਗਾ। ਕੋਸਟ ਮਾਊਂਟੇਨ ਨਿਊਜ਼ ਦੀ ਇੱਕ ਰਿਪੋਰਟ 'ਚ ਬਾਜਵਾ ਦੇ ਹਵਾਲੇ ਨਾਲ ਕਿਹਾ ਗਿਆ ਹੈ ਕਿ ਉਹਨਾਂ ਦਾ ਪੱਕਾ ਵਿਸ਼ਵਾਸ ਹੈ ਕਿ ਇਸ ਹਿੰਸਾ ਦਾ ਜਵਾਬ ਦੇਣ ਲਈ ਸਾਨੂੰ ਹਥਿਆਰ ਚੁੱਕਣੇ ਪੈਣਗੇ। ਉਹਨਾਂ ਨੇ ਡਰ ਦੇ ਸਾਏ ਹੇਠ ਰੋਜ਼ਾਨਾ ਜੀਵਨ ਦੀ ਇੱਕ ਭਿਆਨਕ ਤਸਵੀਰ ਪੇਸ਼ ਕਰਦਿਆਂ ਕਿਹਾ ਕਿ ਪਰਿਵਾਰ ਆਪਣੀ ਆਵਾਜਾਈ ਨੂੰ ਸੀਮਤ ਕਰ ਰਹੇ ਨੇ, ਸਮਾਜਿਕ ਸਮਾਗਮਾਂ ਤੋਂ ਬਚ ਰਹੇ ਨੇ ਤੇ ਲਗਾਤਾਰ ਚਿੰਤਾ 'ਚ ਜੀ ਰਹੇ ਨੇ। ਬਾਜਵਾ ਨੇ ਕਿਹਾ ਕਿ ਜੇ ਕੋਈ ਮੈਨੂੰ ਫੋਨ ਕਰਕੇ ਪੰਜ ਲੱਖ ਡਾਲਰ ਮੰਗਦਾ ਏ ਤੇ ਇੱਕ ਹਫ਼ਤੇ 'ਚ ਪੈਸੇ ਨਾ ਦੇਣ ਤੇ ਬੱਚੇ ਨੂੰ ਅਗਵਾ ਕਰਨ ਦੀ ਧਮਕੀ ਦਿੰਦਾ ਏ, ਤਾਂ ਮੈਂ ਆਪਣੇ ਬੱਚੇ ਨੂੰ ਕੀ ਕਹਾਂ ਕਿ ਸਕੂਲ ਨਾ ਜਾਵੇ, ਜਾਂ ਆਪਣੀ ਪਤਨੀ ਨੂੰ ਕੀ ਕਹਾਂ ਕਿ ਉਹ ਸਟੋਰ ਤੇ ਨਾ ਜਾਵੇ ਤੇ ਗਹਿਣੇ ਨਾ ਪਾਵੇ। ਬਾਜਵਾ ਨੇ ਦੱਸਿਆ ਕਿ ਸਰੀ 'ਚ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ ਹੁਣ ਤੱਕ ਫਿਰੌਤੀ ਨਾਲ ਸੰਬੰਧਿਤ ਗੋਲੀਬਾਰੀ ਦੀਆਂ ਚਾਰ ਘਟਨਾਵਾਂ ਵਾਪਰ ਚੁੱਕੀਆਂ ਨੇ ਤੇ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਕੁੱਲ ਚਾਰ ਹੋਰ ਗੋਲੀਬਾਰੀ ਤੇ ਚੌਂਤੀ ਫਿਰੌਤੀ ਦੇ ਮਾਮਲੇ ਦਰਜ ਹੋਏ ਨੇ। ਉਹਨਾਂ ਕਿਹਾ ਕਿ ਖਾਸ ਤੌਰ ਤੇ ਸਾਲਾਨਾ ਪੰਜ ਲੱਖ ਡਾਲਰ ਤੋਂ ਵੱਧ ਕਮਾਉਣ ਵਾਲੇ ਕਾਰੋਬਾਰੀ ਸਭ ਤੋਂ ਵੱਧ ਨਿਸ਼ਾਨੇ ਤੇ ਨੇ। ਬਾਜਵਾ ਨੇ ਸਮਝਾਇਆ ਕਿ ਪੰਜ ਸੌ ਲਾਇਸੈਂਸਾਂ ਦਾ ਅੰਕੜਾ ਜਾਣਬੁੱਝ ਕੇ ਚੁਣਿਆ ਗਿਆ ਕਿਉਂਕਿ ਇਹ ਲੋਅਰ ਮੇਨਲੈਂਡ 'ਚ ਚੈਂਬਰ ਆਫ ਕਾਮਰਸ ਦੇ ਲਗਭਗ ਅਠਾਰਾਂ ਸੌ ਮੈਂਬਰਾਂ ਦਾ ਚੌਥਾ ਹਿੱਸਾ ਹੈ। ਉਹਨਾਂ ਦਲੀਲ ਦਿੱਤੀ ਕਿ ਵੱਡੀ ਗਿਣਤੀ 'ਚ ਲੋਕਾਂ ਨੂੰ ਹਥਿਆਰਬੰਦ ਕਰਨ ਨਾਲ ਭਾਈਚਾਰੇ 'ਚ ਵਿਸ਼ਵਾਸ ਬਹਾਲ ਹੋਵੇਗਾ, ਜੋ ਪੁਲਿਸ ਤੇ ਭਰੋਸਾ ਹੋਣ ਦੇ ਬਾਵਜੂਦ ਇਸ ਵੇਲੇ ਗਾਇਬ ਹੈ। ਬਾਜਵਾ ਨੇ ਕਿਹਾ ਕਿ ਜੇਕਰ ਮੈਨੂੰ ਧਮਕੀ ਮਿਲਦੀ ਹੈ ਤੇ ਮੈਂ ਰਿਪੋਰਟ ਕਰਦਾ ਹਾਂ ਤਾਂ ਪੁਲਿਸ ਮੇਰੇ ਘਰ ਦੇ ਸਾਹਮਣੇ ਚੌਵੀ ਘੰਟੇ ਗੱਡੀ ਖੜ੍ਹੀ ਨਹੀਂ ਕਰ ਸਕਦੀ। ਇਸ ਲਈ ਮੈਂ ਆਪਣੀ ਸੁਰੱਖਿਆ ਲਈ ਖੁਦ ਨੂੰ ਹਥਿਆਰਬੰਦ ਕਰਾਂਗਾ, ਕਿਉਂਕਿ ਜਦੋਂ ਗੈਂਗਸਟਰਾਂ ਨੂੰ ਪਤਾ ਲੱਗੇਗਾ ਕਿ ਮੈਂ ਹਥਿਆਰਬੰਦ ਹਾਂ ਤਾਂ ਉਹ ਮੇਰੇ ਘਰ ਨਹੀਂ ਆਉਣਗੇ। ਉਹਨਾਂ ਕਿਹਾ ਕਿ ਲਾਇਸੈਂਸ ਲੈਣ ਦੀ ਮੌਜੂਦਾ ਪ੍ਰਕਿਰਿਆ ਬਹੁਤ ਲੰਬੀ ਹੈ, ਜੋ ਅਕਸਰ ਪੰਤਾਲੀ ਦਿਨਾਂ ਤੋਂ ਲੈ ਕੇ ਨੱਬੇ ਤੋਂ ਇੱਕ ਸੌ ਵੀਹ ਦਿਨ ਤੱਕ ਦੀ ਹੈ। ਬਾਜਵਾ ਨੇ ਅਮਰੀਕਾ ਦੇ ਸਵੈ ਰੱਖਿਆ ਕਾਨੂੰਨ ਨਾਲ ਤੁਲਨਾ ਕਰਦਿਆਂ ਸਵਾਲ ਕੀਤਾ ਕਿ ਜੇ ਇਹ ਅਮਰੀਕਾ 'ਚ ਕੰਮ ਕਰ ਸਕਦਾ ਹੈ ਤਾਂ ਬੀ ਸੀ 'ਚ ਕਿਉਂ ਨਹੀਂ। ਹਾਲਾਂਕਿ ਅਧਿਕਾਰੀਆਂ ਨੇ ਇਸ ਪ੍ਰਸਤਾਵ ਦਾ ਤੁਰੰਤ ਵਿਰੋਧ ਕੀਤਾ। ਬੀ ਸੀ ਦੀ ਜਨਤਕ ਸੁਰੱਖਿਆ ਮੰਤਰੀ ਨੀਨਾ ਕਰੀਗਰ ਨੇ ਕਿਹਾ ਕਿ ਖੁਦ ਕਾਨੂੰਨ ਹੱਥ 'ਚ ਲੈਣਾ ਕਦੇ ਵੀ ਅਪਰਾਧਾਂ ਦਾ ਹੱਲ ਨਹੀਂ ਹੈ ਤੇ ਜੇਕਰ ਲੋਕ ਜਵਾਬੀ ਕਾਰਵਾਈ 'ਚ ਹਥਿਆਰਾਂ ਦੀ ਵਰਤੋਂ ਕਰਦੇ ਨੇ ਤਾਂ ਉਹਨਾਂ ਵਿਰੁੱਧ ਪੁਲਿਸ ਜਾਂਚ ਅਤੇ ਅਪਰਾਧਿਕ ਮਾਮਲੇ ਦਰਜ ਹੋ ਸਕਦੇ ਨੇ। ਉਹਨਾਂ ਸਪਸ਼ਟ ਕੀਤਾ ਕਿ ਹਥਿਆਰਾਂ ਦਾ ਲਾਇਸੈਂਸ ਫੈਡਰਲ ਅਧਿਕਾਰ ਖੇਤਰ 'ਚ ਆਉਂਦਾ ਹੈ ਤੇ ਸਰਕਾਰ ਫਿਰੌਤੀ ਵਿਰੁੱਧ ਪੁਲਿਸ ਦੀਆਂ ਕੋਸ਼ਿਸ਼ਾਂ ਦਾ ਸਮਰਥਨ ਕਰਨ ਲਈ ਵਚਨਬੱਧ ਹੈ। ਐਲਬਰਟਾ ਦੇ ਸਟੇਵਲੀ ਸ਼ਹਿਰ ਨੇੜੇ ਵਾਪਰੇ ਇੱਕ ਭਿਆਨਕ ਹਾਦਸੇ 'ਚ Southern Alberta Mustangs junior hockey team ਦੇ ਤਿੰਨ ਨੌਜਵਾਨ ਖਿਡਾਰੀਆਂ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਹਾਕੀ ਭਾਈਚਾਰੇ 'ਚ ਸੋਗ ਦੀ ਲਹਿਰ ਹੈ। ਦੋ ਖਿਡਾਰੀ ਅਠਾਰਾਂ ਸਾਲ ਦੇ ਕੈਮਰੋਨ ਕੈਸੋਰਸੋ ਅਤੇ ਜੇਜੇ ਰਾਈਟ britiscolumbia ਦੇ ਕੈਮਲੂਪਸ ਸ਼ਹਿਰ ਤੋਂ ਸਨ। ਕੈਮਲੂਪਸ ਦੀ ਆਬਾਦੀ ਲਗਭਗ ਇੱਕ ਲੱਖ ਹੈ। ਤੀਜਾ ਖਿਡਾਰੀ ਸਤਾਰਾਂ ਸਾਲ ਦਾ ਕੈਡਨ ਫਾਈਨ ਸੀ, ਜੋ ਅਮਰੀਕਾ ਦੇ ਅਲਾਬਾਮਾ ਸੂਬੇ ਦੇ ਬਰਮਿੰਘਮ ਸ਼ਹਿਰ ਤੋਂ ਸੀ। ਟੀਮ ਵੱਲੋਂ ਦੱਸਿਆ ਗਿਆ ਹੈ ਕਿ ਜਦੋਂ ਇਹ ਹਾਦਸਾ ਵਾਪਰਿਆ, ਉਦੋਂ ਤਿੰਨੇ ਖਿਡਾਰੀ ਅਭਿਆਸ ਲਈ ਜਾ ਰਹੇ ਸਨ। ਪੁਲਿਸ ਮੁਤਾਬਕ ਇਹ ਟੱਕਰ ਇੱਕ ਬੱਜਰੀ ਨਾਲ ਭਰੇ ਸੈਮੀ ਟਰੱਕ ਅਤੇ ਇੱਕ ਛੋਟੀ ਕਾਰ ਵਿਚਕਾਰ ਹੋਈ। ਕਲੇਅਰ ਸ਼ੋਮ ਆਰਸੀਐਮਪੀ ਨੇ ਦੱਸਿਆ ਕਿ ਬਜਰੀ ਨਾਲ ਭਰਿਆ ਸੈਮੀ ਟਰੱਕ ਹਾਈਵੇ ਦੋ ਤੇ ਉੱਤਰ ਵੱਲ ਜਾ ਰਿਹਾ ਸੀ, ਜਦਕਿ ਛੋਟੀ ਕਾਰ ਪਚਵੰਜਾ ਐਵਨਿਊ ਤੋਂ ਪੂਰਬ ਵੱਲ ਜਾ ਰਹੀ ਸੀ। ਦੋਵੇਂ ਵਾਹਨਾਂ ਦੀ ਹਾਈਵੇ ਦੋ ਐਂਡ ਪਚਵੰਜਾ ਐਵਨਿਊ ਦੇ ਇੰਟਰਸੈਕਸ਼ਨ ਤੇ ਟੱਕਰ ਹੋ ਗਈ। ਪੁਲਿਸ ਨੇ ਕਿਹਾ ਕਿ ਕਾਰ ਸਵਾਰ ਤਿੰਨੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸੈਮੀ ਟਰੱਕ ਦਾ ਡਰਾਈਵਰ, ਜੋ ਚਾਲੀ ਸਾਲ ਦਾ ਹੈ ਤੇ ਸਟੇਵਲੀ ਦਾ ਰਹਿਣ ਵਾਲਾ ਹੈ, ਉਸ ਨੂੰ ਮਾਮੂਲੀ ਸੱਟਾਂ ਆਈਆਂ ਨੇ। ਹਾਦਸੇ ਦੇ ਕਾਰਨਾਂ ਦੀ ਜਾਂਚ ਜਾਰੀ ਹੈ। ਖਿਡਾਰੀਆਂ ਦੀ ਮੌਤ ਦੀ ਇਸ ਦਰਦਨਾਕ ਘਟਨਾ ਤੋਂ ਬਾਅਦ ਪ੍ਰਧਾਨ ਮੰਤਰੀ markcarney, Conservative leader Pierre Poilievre ਅਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਸਣੇ ਕਈ ਵੱਡੇ ਲੀਡਰਾਂ ਨੇ ਦੁੱਖ ਪ੍ਰਗਟ ਕੀਤਾ ਤੇ ਮ੍ਰਿਤਕਾਂ ਦੇ ਪਰਿਵਾਰਾਂ, ਦੋਸਤਾਂ ਤੇ ਪੂਰੇ ਹਾਕੀ ਭਾਈਚਾਰੇ ਨਾਲ ਹਮਦਰਦੀ ਜਤਾਈ। ਕੈਨੇਡਾ ਦੇ immigration ਵਿਭਾਗ ਨੇ expressentry ਦੇ ਤਹਿਤ ਸੱਦਿਆਂ ਦਾ ਇੱਕ ਹੋਰ ਦੌਰ ਜਾਰੀ ਕੀਤਾ ਹੈ। ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਤੋਂ ਹੀ ਵਿਭਾਗ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦੇ ਰਿਹਾ ਹੈ ਜੋ ਪਹਿਲਾਂ ਹੀ ਕੈਨੇਡਾ 'ਚ ਰਹਿ ਰਹੇ ਨੇ ਤੇ ਕੰਮ ਕਰ ਰਹੇ ਨੇ ਅਤੇ ਉਹਨਾਂ ਦੇ ਕੈਨੇਡਾ ਨਾਲ ਮਜ਼ਬੂਤ ਸਬੰਧ ਨੇ। ਤਾਜ਼ਾ ਡਰਾਅ 'ਚ Immigration, Refugees and Citizenship Canada ਨੇ ਅਰਜ਼ੀ ਦੇਣ ਲਈ ਚਾਰ ਸੌ ਤੇਈ ਸੱਦੇ ਜਾਰੀ ਕੀਤੇ ਨੇ। ita ਵਿੱਚ ਇੱਕ ਰਸਮੀ ਸੱਦਾ ਹੁੰਦਾ ਹੈ ਜੋ ਚੁਣੇ ਗਏ ਉਮੀਦਵਾਰਾਂ ਨੂੰ ਇੱਕ ਨਿਸ਼ਚਿਤ ਸਮੇਂ ਦੇ ਅੰਦਰ ਕੈਨੇਡੀਅਨ ਪੀਆਰ ਲਈ ਪੂਰੀ ਅਰਜ਼ੀ ਜਮ੍ਹਾਂ ਕਰਾਉਣ ਲਈ ਭੇਜਿਆ ਜਾਂਦਾ ਹੈ। ਤਾਜ਼ਾ ਡਰਾਅ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਦੇ ਤਹਿਤ ਕੱਢਿਆ ਗਿਆ ਸੀ। ਇਹ ਇੱਕ ਅਜਿਹਾ ਰਸਤਾ ਹੈ ਜਿਸ ਰਾਹੀਂ ਕੈਨੇਡਾ ਦੇ ਸੂਬੇ ਤੇ ਖੇਤਰ ਹੁਨਰਮੰਦ ਉਮੀਦਵਾਰਾਂ ਨੂੰ ਆਪਣੇ ਇਲਾਕਿਆਂ 'ਚ ਵਸਣ ਲਈ ਨਾਮਜ਼ਦ ਕਰਦੇ ਨੇ, ਜੋ ਆਮ ਤੌਰ ਤੇ ਸਥਾਨਕ ਨੌਕਰੀਆਂ ਦੀ ਮੰਗ ਤੇ ਆਧਾਰਿਤ ਹੁੰਦਾ ਹੈ। ਪੀਐਨਪੀ ਨਾਮਜ਼ਦਗੀ ਮਿਲਣ ਨਾਲ ਉਮੀਦਵਾਰ ਦੇ expressentry ਦੇ ਵਿੱਚ ਚੁਣੇ ਜਾਣ ਦੀ ਸੰਭਾਵਨਾ ਕਾਫੀ ਵੱਧ ਜਾਂਦੀ ਹੈ, ਕਿਉਂਕਿ ਇਹ ਉਹਨਾਂ ਦੇ ਕੁੱਲ ਰੈਂਕਿੰਗ ਸਕੋਰ ਨੂੰ ਵਧਾ ਦਿੰਦਾ ਹੈ। ਤਾਜ਼ਾ ਡਰਾਅ ਲਈ ਘੱਟੋ-ਘੱਟ ਸੀਆਰਐਸ ਸਕੋਰ ਸੱਤ ਸੌ ਉਣੰਜਾ ਰਿਹਾ। ਸੀਆਰਐਸ ਉਹ ਅੰਕ ਪ੍ਰਣਾਲੀ ਹੈ ਜੋ ਆਈਆਰਸੀਸੀ ਉਮੀਦਵਾਰਾਂ ਨੂੰ ਰੈਂਕ ਦੇਣ ਲਈ ਵਰਤਦੀ ਹੈ। ਉਮੀਦਵਾਰ ਦਾ expressentry ਪ੍ਰੋਫਾਈਲ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਾਤ ਦਸ ਵੱਜ ਕੇ ਤੀਹ ਮਿੰਟ ਤੋਂ ਪਹਿਲਾਂ ਬਣਿਆ ਹੋਣਾ ਚਾਹੀਦਾ ਹੈ। ਇਹ ਦੋ ਹਜ਼ਾਰ ਛੱਬੀ ਦਾ ਪੰਜਵਾਂ expressentry ਡਰਾਅ ਸੀ।
ਹੁਣ ਤੱਕ ਦੇ ਡਰਾ ਦਰਸਾਉਂਦੇ ਨੇ ਕਿ ਉਹਨਾਂ ਉਮੀਦਵਾਰਾਂ ਨੂੰ ਸਪਸ਼ਟ ਤੌਰ ਤੇ ਤਰਜੀਹ ਦਿੱਤੀ ਜਾ ਰਹੀ ਹੈ ਜੋ ਪਹਿਲਾਂ ਹੀ ਕੈਨੇਡਾ ਦੇ ਵਰਕਫੋਰਸ ਜਾਂ immigration ਸਟਰੀਮਜ਼ ਨਾਲ ਜੁੜੇ ਹੋਏ ਨੇ, ਖਾਸ ਕਰਕੇ ਉਹ ਜਿਨ੍ਹਾਂ ਕੋਲ ਸਥਾਈ ਸੂਬਾਈ ਨਾਮਜ਼ਦਗੀ ਜਾਂ ਸਥਾਨਕ ਕੰਮ ਦਾ ਤਜਰਬਾ ਹੈ। ਦੋ ਹਜ਼ਾਰ ਛੱਬੀ 'ਚ I R C C ਮੁੱਖ ਤੌਰ ਤੇ ਦੋ ਸ਼੍ਰੇਣੀਆਂ ਦੇ ਤਹਿਤ ਡਰਾ ਕੱਢ ਰਿਹਾ ਹੈ। ਇਹਨਾਂ 'ਚੋਂ ਇੱਕ ਕੈਨੇਡੀਅਨ ਐਕਸਪੀਰੀਅੰਸ ਕਲਾਸ ਤੇ ਦੂਜਾ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਪਹਿਲਾਂ ਹੀ ਕੈਨੇਡਾ 'ਚ ਕੰਮ ਕੀਤਾ ਹੈ, ਜਿਸ ਕਾਰਨ ਇਹ ਅਸਥਾਈ ਕਰਮਚਾਰੀਆਂ ਲਈ ਪੀ ਆਰ ਲੈਣ ਦਾ ਸਭ ਤੋਂ ਸਿੱਧਾ ਤਰੀਕਾ ਹੈ। ਕੁੱਲ ਮਿਲਾ ਕੇ ਇਸ ਸਾਲ ਹੁਣ ਤੱਕ ਇਹਨਾਂ ਸ਼੍ਰੇਣੀਆਂ 'ਚ ਉੱਨੀ ਹਜ਼ਾਰ ਚਾਰ ਸੌ ਅਠੱਤਰ ita ਜਾਰੀ ਕੀਤੇ ਗਏ ਨੇ। ਓਨਟੇਰਿਓ ਐਨਡੀਪੀ ਦੀ ਡਿਪਟੀ ਲੀਡਰ ਡੌਲੀ ਬੇਗਮ ਹੁਣ ਫੈਡਰਲ ਰਾਜਨੀਤੀ 'ਚ ਕਦਮ ਰੱਖ ਰਹੇ ਨੇ। ਉਹ ਫੈਡਰਲ ਲਿਬਰਲ ਪਾਰਟੀ ਵੱਲੋਂ ਉਸ ਹਲਕੇ ਤੋਂ ਚੋਣ ਲੜਨਗੇ ਜਿਸ ਨੂੰ ਪਿਛਲੇ ਦਸ ਸਾਲਾਂ ਤੋਂ ਬਿਲ ਬਲੇਅਰ ਸੰਭਾਲ ਰਹੇ ਸਨ। ਡੌਲੀ ਬੇਗਮ ਦੋ ਹਜ਼ਾਰ ਅਠਾਰਾਂ ਤੋਂ ਓਨਟੇਰੀਓ ਲੈਜਿਸਲੇਚਰ 'ਚ ਸਕਾਰਬਰੋ ਸਾਊਥ ਵੈਸਟ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਨੇ। ਡੌਲੀ ਨੇ ਆਉਂਦੀ ਫੈਡਰਲ ਜ਼ਿਮਨੀ ਚੋਣ ਲੜਨ ਲਈ ਮੰਗਲਵਾਰ ਨੂੰ ਆਪਣੇ ਐਮਪੀਪੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਆਪਣੇ ਬਿਆਨ 'ਚ ਡੌਲੀ ਨੇ ਕਿਹਾ ਕਿ ਮੈਨੂੰ ਸੱਤ ਸਾਲਾਂ ਤੋਂ ਵੱਧ ਸਮੇਂ ਤੱਕ ਸਕਾਰਬਰੋ ਸਾਊਥ ਵੈਸਟ ਦੇ ਲੋਕਾਂ ਦਾ ਭਰੋਸਾ ਜਿੱਤਣ ਤੇ ਉਹਨਾਂ ਲਈ ਲੜਨ ਦਾ ਮੌਕਾ ਮਿਲਿਆ, ਜੋ ਮੇਰੇ ਲਈ ਮਾਣ ਦੀ ਗੱਲ ਹੈ। ਮੈਂ ਆਪਣੇ ਭਾਈਚਾਰੇ ਦੀਆਂ ਤਰਜੀਹਾਂ ਨੂੰ ਚੰਗੀ ਤਰ੍ਹਾਂ ਸਮਝਦੀ ਹਾਂ। ਇਸ ਮਹੱਤਵਪੂਰਨ ਸਮੇਂ 'ਚ ਮਜ਼ਬੂਤ, ਇਕਜੁੱਟ ਤੇ ਖੁਸ਼ਹਾਲ ਕੈਨੇਡਾ ਬਣਾਉਣ ਦੀ ਲੋੜ ਹੈ। ਬਿਲ ਬਲੇਅਰ, ਜੋ ਦੋ ਹਜ਼ਾਰ ਪੰਦਰਾਂ ਤੋਂ ਸਕਾਰਬਰੋ ਸਾਊਥ ਵੈਸਟ ਦੀ ਫੈਡਰਲ ਰਾਈਡਿੰਗ ਦੀ ਨੁਮਾਇੰਦਗੀ ਕਰਦੇ ਰਹੇ ਸਨ, ਨੇ ਸੋਮਵਾਰ ਨੂੰ ਹਾਊਸ ਆਫ ਕਾਮਨਜ਼ ਤੋਂ ਅਸਤੀਫਾ ਦੇ ਦਿੱਤਾ। ਉਹ ਸਪਰਿੰਗ 'ਚ ਯੂਕੇ ਲਈ ਕੈਨੇਡਾ ਦੇ ਨਵੇਂ ਹਾਈ ਕਮਿਸ਼ਨਰ ਵਜੋਂ ਆਪਣਾ ਅਹੁਦਾ ਸੰਭਾਲਣਗੇ। ਡੌਲੀ ਬੇਗਮ ਇਸ ਸਾਲ ਹੁਣ ਤੱਕ ਫੈਡਰਲ ਲਿਬਰਲ ਪਾਰਟੀ ਵੱਲੋਂ ਐਲਾਨ ਕੀਤੀ ਗਈ ਦੂਜੀ ਜ਼ਿਮਨੀ ਚੋਣ ਉਮੀਦਵਾਰ ਨੇ। ਇਸ ਤੋਂ ਪਹਿਲਾਂ ਪਾਰਟੀ ਨੇ ਪਿਛਲੇ ਹਫ਼ਤੇ ਫੈਮਿਲੀ ਡਾਕਟਰ ਡਾਕਟਰ ਡੇਨੀਅਲ ਮਾਰਟਿਨ ਨੂੰ ਯੂਨੀਵਰਸਿਟੀ ਰੋਜ਼ਡੇਲ ਹਲਕੇ ਲਈ ਆਪਣਾ ਉਮੀਦਵਾਰ ਐਲਾਨਿਆ ਸੀ। ਇਹ ਸੀਟ ਪਿਛਲੇ ਮਹੀਨੇ ਸਾਬਕਾ ਡਿਪਟੀ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਖਾਲੀ ਹੋਈ ਸੀ। ਡੌਲੀ ਬੇਗਮ ਦਾ ਜਨਮ ਬੰਗਲਾਦੇਸ਼ ਦੇ ਸਿਲਹਟ ਖੇਤਰ 'ਚ ਹੋਇਆ ਸੀ। ਉਹ ਬਚਪਨ 'ਚ ਆਪਣੇ ਮਾਪਿਆਂ ਤੇ ਛੋਟੇ ਭਰਾ ਨਾਲ ਕੈਨੇਡਾ ਪ੍ਰਵਾਸ ਕਰਕੇ ਆਏ ਸਨ ਤੇ ਸਕਾਰਬਰੋ 'ਚ ਵਸੇ ਹੋਏ ਸਨ। ਉਹਨਾਂ ਨੇ ਯੂਨੀਵਰਸਿਟੀ ਆਫ ਟੋਰਾਂਟੋ ਤੋਂ ਅੰਡਰ ਗ੍ਰੈਜੂਏਟ ਪੜ੍ਹਾਈ ਕੀਤੀ ਅਤੇ ਫਿਰ ਯੂਕੇ 'ਚ ਯੂਨੀਵਰਸਿਟੀ ਕਾਲਜ ਲੰਡਨ ਤੋਂ ਡਿਵੈਲਪਮੈਂਟ ਐਡਮਿਨਿਸਟ੍ਰੇਸ਼ਨ ਐਂਡ ਪਲੈਨਿੰਗ 'ਚ ਮਾਸਟਰ ਡਿਗਰੀ ਹਾਸਲ ਕੀਤੀ। ਕੈਨੇਡਾ ਵਾਪਸ ਆ ਕੇ ਉਹ ਸਕਾਰਬਰੋ ਹੈਲਥ ਕੋਲੀਸ਼ਨ ਦੀ ਕੋ-ਚੇਅਰ ਤੇ ਵਾਰਡਨ ਵੁੱਡਜ਼ ਕਮਿਊਨਿਟੀ ਸੈਂਟਰ ਦੀ ਵਾਈਸ ਚੇਅਰ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ। ਅੰਟੈਰੀਓ ਲੈਜਿਸਲੇਚਰ 'ਚ ਉਹ early learning and child care ਲਈ ਵਿਰੋਧੀ ਧਿਰ ਦੀ ਆਲੋਚਕ, ਡਿਪਟੀ ਵਿਪ ਅਤੇ ਪਬਲਿਕ ਟ੍ਰਾਂਜ਼ਿਟ ਲਈ ਸ਼ੈਡੋ ਕ੍ਰਿਟਿਕ ਵਜੋਂ ਵੀ ਕੰਮ ਕਰ ਚੁੱਕੇ ਨੇ। Ontario N D P leader Marit Stiles ਨੇ ਇੱਕ ਬਿਆਨ ਜਾਰੀ ਕਰਕੇ ਡੌਲੀ ਬੇਗਮ ਦੇ ਅਸਤੀਫੇ ਦੀ ਪੁਸ਼ਟੀ ਕੀਤੀ ਤੇ ਉਹਨਾਂ ਦੇ ਸ਼ਾਨਦਾਰ ਕੰਮ ਲਈ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਪਾਰਟੀ ਨੂੰ ਪਿਛਲੇ ਅੱਠ ਸਾਲਾਂ ਤੋਂ ਸਕਾਰਬਰੋ ਸਾਊਥ ਵੈਸਟ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਤੇ ਮਾਣ ਹੈ ਤੇ ਅੱਗੇ ਵੀ ਉਹ ਨੁਮਾਇੰਦਗੀ ਜਾਰੀ ਰੱਖਣ ਦੀ ਉਮੀਦ ਹੈ।
ਕੈਨੇਡਾ ਦੇ ਰੱਖਿਆ ਮੰਤਰੀ ਦਾ ਕਹਿਣਾ ਹੈ ਕਿ ਸਰਕਾਰ ਦੀ ਪਰਮਾਣੂ ਹਥਿਆਰ ਹਾਸਲ ਕਰਨ 'ਚ ਕੋਈ ਦਿਲਚਸਪੀ ਨਹੀਂ ਹੈ, ਭਾਵੇਂ ਕਿ ਦੁਨੀਆ ਦੇ ਕਈ ਦੇਸ਼ ਅਜਿਹੇ ਹਥਿਆਰਾਂ ਨੂੰ ਇੱਕ ਰੋਕਥਾਮ ਵਜੋਂ ਵਿਕਸਿਤ ਕਰਨ ਬਾਰੇ ਵਿਚਾਰ ਕਰ ਰਹੇ ਨੇ। ਦੇਸ਼ ਦੇ ਸਾਬਕਾ ਚੋਟੀ ਦੇ ਫੌਜੀ ਅਧਿਕਾਰੀ ਰਿਟਾਇਰਡ ਜਨਰਲ ਵੇਨ ਆਇਰ ਨੇ ਸੋਮਵਾਰ ਨੂੰ ਆਟਵਾ 'ਚ ਇੱਕ ਰੱਖਿਆ ਫੋਰਮ ਨੂੰ ਦੱਸਿਆ ਕਿ ਹਾਲਾਂਕਿ ਉਹ ਦੇਸ਼ ਦੇ ਹਥਿਆਰਾਂ ਦੇ ਭੰਡਾਰ 'ਚ ਅਜਿਹੇ ਹਥਿਆਰਾਂ ਨੂੰ ਸ਼ਾਮਲ ਕਰਨ ਦੀ ਵਕਾਲਤ ਨਹੀਂ ਕਰਦੇ, ਪਰ ਕੈਨੇਡਾ ਨੂੰ ਆਪਣੇ ਵਿਕਲਪ ਖੁੱਲ੍ਹੇ ਰੱਖਣੇ ਚਾਹੀਦੇ ਨੇ। ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਨੇ ਕਿਹਾ ਕਿ ਲਿਬਰਲ ਸਰਕਾਰ ਕੈਨੇਡਾ ਨੂੰ ਵਧੇਰੇ ਰਵਾਇਤੀ ਹਥਿਆਰਾਂ ਨਾਲ ਲੈਸ ਕਰਨ ਤੇ ਹੀ ਕਾਇਮ ਰਹੇਗੀ। ਕੈਨੇਡਾ ਦਾ ਪਰਮਾਣੂ ਹਥਿਆਰ ਹਾਸਲ ਕਰਨ ਦਾ ਬਿਲਕੁਲ ਕੋਈ ਇਰਾਦਾ ਨਹੀਂ ਹੈ। ਸਰਕਾਰ ਪਰਮਾਣੂ ਹਥਿਆਰਾਂ ਦੇ ਪਾਸਾਰ ਨੂੰ ਰੋਕਣ ਵਾਲੀ ਅੰਤਰਰਾਸ਼ਟਰੀ ਸੰਧੀ ਪ੍ਰਤੀ ਵਚਨਬੱਧ ਹੈ, ਜਿਸ ਤੇ ਕੈਨੇਡਾ ਨੇ ਉੱਨੀ ਸੌ ਸੱਠ ਦੇ ਦਹਾਕੇ ਦੇ ਅਖੀਰ 'ਚ ਦਸਤਖਤ ਕੀਤੇ ਸਨ। ਮੈਕਗਿੰਟੀ ਨੇ ਕਿਹਾ ਕਿ ਕੈਨੇਡਾ ਲੰਬੇ ਸਮੇਂ ਤੋਂ ਇੱਕ ਗੈਰ ਪਰਮਾਣੂ ਪ੍ਰਸਾਰ ਵਾਲਾ ਦੇਸ਼ ਰਿਹਾ ਹੈ। ਪ੍ਰਧਾਨ ਮੰਤਰੀ markcarney ਨੇ ਅਗਲੇ ਪੰਜ ਸਾਲਾਂ 'ਚ ਖਰਚ ਕਰਨ ਲਈ ਰਾਸ਼ਟਰੀ ਰੱਖਿਆ ਵਿਭਾਗ 'ਚ ਚੁਰਾਸੀ ਬਿਲੀਅਨ ਡਾਲਰ ਤੋਂ ਵੱਧ ਦਾ ਨਿਵੇਸ਼ ਕੀਤਾ ਹੈ। ਦੱਸਿਆ ਜਾਂਦਾ ਹੈ ਕਿ ਕੋਰੀਆਈ ਜੰਗ ਤੋਂ ਬਾਅਦ ਫੌਜ ਲਈ ਇਹ ਸਭ ਤੋਂ ਵੱਡੀ ਥੋੜ੍ਹੇ ਸਮੇਂ ਦੀ ਨਗਦ ਸਹਾਇਤਾ ਹੈ। ਇਹ ਨਵਾਂ ਖਰਚਾ ਕੈਨੇਡਾ ਨੂੰ ਨਾਟੋ ਦੇ ਉੱਚ ਖਰਚੇ ਦੇ ਟੀਚੇ ਨੂੰ ਪੂਰਾ ਕਰਨ 'ਚ ਮਦਦ ਕਰੇਗਾ ਤੇ ਹੋਰ ਚੀਜ਼ਾਂ ਦੇ ਨਾਲ-ਨਾਲ ਤਨਖਾਹਾਂ 'ਚ ਵਾਧਾ, ਸਟੀਕ ਹਮਲੇ ਦੀ ਸਮਰੱਥਾ, ਪੁਰਾਣੇ ਬੁਨਿਆਦੀ ਢਾਂਚੇ 'ਚ ਸੁਧਾਰ ਅਤੇ ਸਾਈਬਰ ਸੁਰੱਖਿਆ ਲਈ ਫੰਡ ਮੁਹੱਈਆ ਕਰਵਾਏਗਾ। ਮੈਕਗਿੰਟੀ ਨੇ ਕਿਹਾ ਕਿ ਕੈਨੇਡਾ ਆਪਣੀ ਫੌਜ ਨੂੰ ਮੁੜ ਤਿਆਰ ਕਰਨ ਤੇ ਲੈਸ ਕਰਨ ਦੀ ਯੋਜਨਾ ਬਣਾ ਰਿਹਾ ਹੈ, ਪਰ ਅਜਿਹੇ ਤਰੀਕੇ ਨਾਲ ਨਹੀਂ ਜੋ ਅੰਤਰਰਾਸ਼ਟਰੀ ਸੰਧੀ ਦੀ ਉਲੰਘਣਾ ਕਰੇ। ਰਾਸ਼ਟਰਪਤੀ ਡੋਨਲਡ trump ਦੇ ਅਧੀਨ ਅਮਰੀਕਾ ਦੇ ਇੱਕ ਸੁਰੱਖਿਆ ਸਾਂਝੇਦਾਰ ਵਜੋਂ ਘੱਟ ਭਰੋਸੇਯੋਗ ਹੋਣ ਦੇ ਨਾਲ ਕਈ ਦੇਸ਼ ਇਸ ਗੱਲ ਤੇ ਵਿਚਾਰ ਕਰ ਰਹੇ ਨੇ ਕਿ ਕੀ ਉਹਨਾਂ ਨੂੰ ਆਪਣੇ ਲਈ ਪਰਮਾਣੂ ਰੋਕੂ ਹਥਿਆਰਾਂ ਦੀ ਲੋੜ ਹੈ। ਸੋਵੀਅਤ ਯੂਨੀਅਨ ਦੇ ਪਤਨ ਤੋਂ ਬਾਅਦ ਯੂਕਰੇਨ ਨੂੰ ਇੱਕ ਵਿਸ਼ਾਲ ਪਰਮਾਣੂ ਭੰਡਾਰ ਵਿਰਸੇ 'ਚ ਮਿਲਿਆ ਸੀ, ਪਰ ਉਹ ਉੱਨੀ ਸੌ ਨੱਬੇ ਦੇ ਦਹਾਕੇ 'ਚ ਲਿਖਤੀ ਸੁਰੱਖਿਆ ਭਰੋਸੇ ਦੇ ਬਦਲੇ ਇਸ ਨੂੰ ਛੱਡਣ ਲਈ ਸਹਿਮਤ ਹੋ ਗਿਆ ਸੀ, ਜਿਨ੍ਹਾਂ ਭਰੋਸਿਆਂ ਦੀ ਰੂਸ ਨੇ ਬਾਅਦ 'ਚ ਦੋ ਹਜ਼ਾਰ ਚੌਦਾਂ 'ਚ ਕਰੀਮੀਆ ਤੇ ਕਬਜ਼ਾ ਕਰਕੇ ਅਤੇ ਦੋ ਹਜ਼ਾਰ ਬਾਈ 'ਚ ਪੂਰੇ ਪੱਧਰ ਤੇ ਹਮਲਾ ਕਰਕੇ ਉਲੰਘਣਾ ਕੀਤੀ। University of Toronto the professor Janice ਗ੍ਰਾਸਟੀਨ ਨੇ ਕਿਹਾ ਹੈ ਕਿ ਜਦੋਂ ਪਰਮਾਣੂ ਹਥਿਆਰਾਂ ਦੀ ਗੱਲ ਆਉਂਦੀ ਹੈ ਤਾਂ ਕੈਨੇਡਾ ਨੂੰ ਆਪਣੇ ਵਿਕਲਪ ਖੁੱਲ੍ਹੇ ਰੱਖਣ ਦੀ ਲੋੜ ਨਹੀਂ ਹੈ। ਕਿਸੇ ਵੀ ਸਥਿਤੀ 'ਚ ਪਰਮਾਣੂ ਹਥਿਆਰ ਕੈਨੇਡਾ ਲਈ ਇੱਕ ਮਾੜਾ ਸੌਦਾ ਹਨ। ਅਸੀਂ ਇਹਨਾਂ ਦੀ ਵਰਤੋਂ ਕਦੇ ਨਹੀਂ ਕਰਾਂਗੇ ਤੇ ਇਹਨਾਂ ਦੀ ਰੋਕਥਾਮ ਦੀ ਕੀਮਤ ਨੂੰ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ। ਉਹਨਾਂ ਨੇ ਭਾਰਤ ਅਤੇ ਇਜ਼ਰਾਈਲ ਵਰਗੀਆਂ ਪਰਮਾਣੂ ਸ਼ਕਤੀਆਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਭਾਰਤ, ਪਾਕਿਸਤਾਨ ਜਾਂ ਈਰਾਨ ਇਜ਼ਰਾਈਲ ਦੇ ਮਾਮਲਿਆਂ 'ਚ ਪਰਮਾਣੂ ਹਥਿਆਰ ਨੇ ਉਹਨਾਂ ਦੇ ਦੇਸ਼ਾਂ ਤੇ ਹੋਣ ਵਾਲੇ ਹਮਲਿਆਂ ਨੂੰ ਨਹੀਂ ਰੋਕਿਆ। ਕੈਨੇਡਾ ਦੇ ਕੁਦਰਤੀ ਸਰੋਤ ਵਿਭਾਗ ਦੇ ਅਨੁਸਾਰ ਯੂਰੇਨੀਅਮ ਦੇ ਸਰੋਤਾਂ ਦੇ ਮਾਮਲੇ 'ਚ ਕੈਨੇਡਾ ਦੁਨੀਆ 'ਚ ਚੌਥੇ ਨੰਬਰ ਤੇ ਹੈ। ਵੈਬਸਾਈਟ ਅਨੁਸਾਰ ਕੈਨੇਡਾ ਇਸ ਸਮੇਂ ਯੂਰੇਨੀਅਮ ਦਾ ਦੂਜਾ ਸਭ ਤੋਂ ਵੱਡਾ ਉਤਪਾਦਕ ਹੈ। ਪ੍ਰਧਾਨ ਮੰਤਰੀ markcarney ਦੀ ਚੋਟੀ ਦੀ ਸੁਰੱਖਿਆ ਅਧਿਕਾਰੀ ਦਾ ਕਹਿਣਾ ਹੈ ਕਿ ਆਟਵਾ ਨੂੰ ਉਮੀਦ ਹੈ ਕਿ ਅਮਰੀਕੀ ਪ੍ਰਸ਼ਾਸਨ ਕੈਨੇਡਾ ਦੀ ਘਰੇਲੂ ਰਾਜਨੀਤੀ ਤੋਂ ਦੂਰ ਰਹੇਗਾ। ਜਦੋਂ ਇਹ ਪੁੱਛਿਆ ਗਿਆ ਕਿ ਕੀ ਉਹ ਅਮਰੀਕਾ ਨੂੰ ਕੈਨੇਡੀਅਨ ਲੋਕਤੰਤਰ ਲਈ ਇੱਕ ਸੰਭਾਵੀ ਖਤਰੇ ਵਜੋਂ ਦੇਖਦੇ ਨੇ, ਤਾਂ ਰਾਸ਼ਟਰੀ ਸੁਰੱਖਿਆ ਅਤੇ ਖੁਫੀਆ ਸਲਾਹਕਾਰ ਨਥਾਲੀ ਡਰੋਇਨ ਨੇ ਕਿਹਾ ਕਿ ਫੈਡਰਲ ਸਰਕਾਰ ਕੈਨੇਡੀਅਨ ਲੋਕਤੰਤਰ ਲਈ ਕਿਸੇ ਵੀ ਖਤਰੇ ਵਿਰੁੱਧ ਚੌਕਸ ਹੈ, ਜਿਸ ਵਿੱਚ ਅਮਰੀਕਾ ਵੀ ਸ਼ਾਮਲ ਹੈ। ਡਰੋਇਨ ਨੇ ਹਾਊਸ ਆਫ ਕਾਮਨਜ਼ ਦੀ ਇੱਕ ਕਮੇਟੀ ਨੂੰ ਦੱਸਿਆ ਕਿ ਕੈਨੇਡਾ ਦੀ ਅਮਰੀਕਾ ਸਮੇਤ ਸਾਰੇ ਦੇਸ਼ਾਂ ਤੋਂ ਇਹ ਉਮੀਦ ਹੈ ਕਿ ਸਾਡੇ ਅੰਦਰੂਨੀ ਮਾਮਲਿਆਂ 'ਚ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਸਾਨੂੰ ਸਥਿਤੀ ਨੂੰ ਨਿਰਪੱਖ ਨਜ਼ਰੀਏ ਨਾਲ ਦੇਖਣਾ ਹੋਵੇਗਾ। ਕਿਸੇ ਵੀ ਦੇਸ਼ ਨੂੰ ਸਾਡੇ ਘਰੇਲੂ ਮਾਮਲਿਆਂ 'ਚ ਦਖਲ ਨਹੀਂ ਦੇਣਾ ਚਾਹੀਦਾ। ਉਹਨਾਂ ਦੀਆਂ ਇਹ ਟਿੱਪਣੀਆਂ ਉਹਨਾਂ ਰਿਪੋਰਟਾਂ ਤੋਂ ਬਾਅਦ ਆਈਆਂ ਨੇ ਜਿਨ੍ਹਾਂ ਵਿੱਚ ਕਿਹਾ ਗਿਆ ਸੀ ਕਿ ਅਮਰੀਕੀ ਅਧਿਕਾਰੀਆਂ ਨੇ ਅਲਬਰਟਾ ਦੇ ਵੱਖਵਾਦੀ ਅਨਸਰਾਂ ਨਾਲ ਮੁਲਾਕਾਤ ਕੀਤੀ ਹੈ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ trump ਦੇ ਕੈਬਨਿਟ ਮੈਂਬਰ ਵਜੋਂ ਜਨਤਕ ਤੌਰ ਤੇ ਅਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ ਸਨ ਜੋ ਆਜ਼ਾਦੀ ਦੀ ਲਹਿਰ ਨੂੰ ਉਤਸ਼ਾਹਿਤ ਕਰਦੀਆਂ ਪ੍ਰਤੀਤ ਹੁੰਦੀਆਂ ਸਨ। ਡਰੋਇਨ ਇੱਕ ਅਜਿਹੀ ਕਮੇਟੀ ਨਾਲ ਗੱਲ ਕਰ ਰਹੇ ਸਨ ਜੋ ਕੈਨੇਡੀਅਨ ਚੋਣਾਂ 'ਚ ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਕਰ ਰਹੀ ਹੈ, ਜਿਸ ਦਾ ਧਿਆਨ ਆਮ ਤੌਰ ਤੇ ਚੀਨ, ਭਾਰਤ, ਰੂਸ ਅਤੇ ਈਰਾਨ ਵਰਗੇ ਦੇਸ਼ਾਂ ਤੇ ਹੁੰਦਾ ਹੈ। ਪਰ ਡਰੋਇਨ ਦਾ ਜਵਾਬ ਸੰਕੇਤ ਦਿੰਦਾ ਹੈ ਕਿ trump ਪ੍ਰਸ਼ਾਸਨ ਨੂੰ ਵੀ ਇੱਕ ਸੰਭਾਵੀ ਖਤਰੇ ਵਜੋਂ ਦੇਖਿਆ ਜਾ ਰਿਹਾ ਹੈ, ਭਾਵੇਂ ਉਹ ਕੈਨੇਡਾ ਦਾ ਸਭ ਤੋਂ ਮਹੱਤਵਪੂਰਨ ਆਰਥਿਕ ਅਤੇ ਸੁਰੱਖਿਆ ਭਾਈਵਾਲ ਬਣਿਆ ਹੋਇਆ ਹੈ। ਤੇਈ ਜਨਵਰੀ ਨੂੰ trump ਦੇ ਖਜ਼ਾਨਾ ਮੰਤਰੀ ਸਕਾਟ ਬੇਸੈਂਟ ਨੇ ਅਲਬਰਟਾ 'ਚ ਉੱਠ ਰਹੀ ਆਜ਼ਾਦੀ ਦੀ ਲਹਿਰ ਬਾਰੇ ਜਨਤਕ ਟਿੱਪਣੀ ਕੀਤੀ ਅਤੇ ਸੁਝਾਅ ਦਿੱਤਾ ਕਿ ਇਹ ਸੂਬਾ ਅਮਰੀਕਾ ਲਈ ਇੱਕ ਕੁਦਰਤੀ ਭਾਈਵਾਲ ਹੋਵੇਗਾ। ਫਾਈਨੈਂਸ਼ੀਅਲ ਟਾਈਮਜ਼ ਅਨੁਸਾਰ ਵੱਖਵਾਦੀ ਨੇਤਾਵਾਂ ਨੇ ਅਮਰੀਕੀ ਖਜ਼ਾਨਾ ਵਿਭਾਗ ਦੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਤਾਂ ਜੋ ਆਜ਼ਾਦੀ ਦੀ ਲਹਿਰ ਲਈ ਸੰਭਾਵੀ ਸਹਾਇਤਾ ਬਾਰੇ ਚਰਚਾ ਕੀਤੀ ਜਾ ਸਕੇ। ਇਸ ਵਿੱਚ ਕਥਿਤ ਤੌਰ ਤੇ ਪੰਜ ਸੌ ਬਿਲੀਅਨ ਡਾਲਰ ਦੀ ਕ੍ਰੈਡਿਟ ਸਹੂਲਤ ਦੀ ਗੱਲ ਵੀ ਸ਼ਾਮਲ ਹੈ। ਬੇਸੈਂਟ ਨੇ ਇੱਕ ਅਮਰੀਕੀ ਮੀਡੀਆ ਆਊਟਲੈਟ ਨੂੰ ਦੱਸਿਆ ਸੀ ਕਿ ਅਲਬਰਟਾ ਕੋਲ ਕੁਦਰਤੀ ਸਰੋਤਾਂ ਦਾ ਭੰਡਾਰ ਹੈ, ਪਰ ਆਟੋਵਾ ਉਹਨਾਂ ਨੂੰ ਪੈਸੀਫਿਕ ਤੱਕ ਪਾਈਪਲਾਈਨ ਨਹੀਂ ਬਣਾਉਣ ਦੇ ਰਿਹਾ। ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਨਾਲ ਸੰਬੰਧਿਤ ਅੱਠ ਸੌ ਤੋਂ ਵੱਧ ਲੋਕਾਂ ਤੋਂ ਕਰੋੜਾਂ ਡਾਲਰ ਠੱਗਣ ਵਾਲੇ ਜਵਾਦ ਰਾਠੌਰ ਅਤੇ ਵਿੰਸ ਪੈਟਰੋਜ਼ਾ ਨੂੰ ਪੰਜ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਜਸਟਿਸ ਡੈਨੀਅਲ ਮੂਰ ਨੇ ਦੋਹਾਂ ਨੂੰ ਸਜ਼ਾ ਦਾ ਐਲਾਨ ਕਰਦਿਆਂ ਬਾਰਾਂ ਬਾਰਾਂ ਮਿਲੀਅਨ ਡਾਲਰ ਦਾ ਜੁਰਮਾਨਾ ਅਦਾ ਕਰਨ ਦੇ ਹੁਕਮ ਵੀ ਦਿੱਤੇ ਨੇ ਤੇ ਕਿਹਾ ਏ ਕਿ ਜੁਰਮਾਨਾ ਅਦਾ ਨਾ ਕਰਨ ਦੀ ਸੂਰਤ 'ਚ ਦੋਹਾਂ ਨੂੰ ਪੰਜ ਪੰਜ ਸਾਲ ਵਾਧੂ ਜੇਲ੍ਹ ਕੱਟਣੀ ਪਵੇਗੀ। ਜਸਟਿਸ ਮੂਰ ਨੇ ਕਿਹਾ ਕਿ ਕੋਈ ਸਜ਼ਾ ਨਿਵੇਸ਼ਕਾਂ ਦੀ ਰਕਮ ਵਾਪਸ ਨਹੀਂ ਲਿਆ ਸਕਦੀ ਤੇ ਨਾ ਹੀ ਆਰਥਿਕ ਤੇ ਮਾਨਸਿਕ ਤੌਰ ਤੇ ਹੋਏ ਨੁਕਸਾਨ ਦੀ ਭਰਪਾਈ ਕਰ ਸਕਦੀ ਹੈ। ਦੂਜੇ ਪਾਸੇ ਰਾਠੌਰ ਅਤੇ ਪੈਟਰੋਜ਼ਾ ਦੇ ਵਕੀਲਾਂ ਨੇ ਅੰਟਾਰੀਓ ਕੋਰਟ ਆਫ ਜਸਟਿਸ 'ਚ ਅਪੀਲ ਦਾਇਰ ਕਰ ਦਿੱਤੀ ਹੈ ਤੇ ਦੋਹਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਹੈ। ਫੋਰਟ੍ਰੈਸ ਰੀਅਲ ਡਿਵੈਲਪਮੈਂਟਸ ਦੇ ਕੋ-ਫਾਊਂਡਰ ਜਵਾਦ ਰਾਠੌਰ ਵੱਲੋਂ ਪੇਸ਼ ਵਕੀਲ ਸਕਾਟ ਫੈਂਟਨ ਨੇ ਦੋਸ਼ ਲਾਇਆ ਕਿ ਮੁਕੱਦਮੇ ਦੀ ਸੁਣਵਾਈ ਕਰ ਰਹੇ ਜੱਜ ਨੇ ਫੋਰਟ੍ਰੈਸ ਦੇ ਸਾਰੇ ਪ੍ਰੋਜੈਕਟਾਂ ਨਾਲ ਸੰਬੰਧਿਤ ਸਬੂਤਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਜਦਕਿ ਸਿਰਫ ਦੋ ਪ੍ਰੋਜੈਕਟਾਂ ਵੱਲ ਧਿਆਨ ਕੇਂਦਰਿਤ ਕੀਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਜਵਾਦ ਰਾਠੌਰ ਅਤੇ ਵਿੰਸ ਪੈਟਰੋਜ਼ਾ ਵੱਲੋਂ ਕੰਪਨੀ ਦੀ ਸ਼ੁਰੂਆਤ ਦੋ ਹਜ਼ਾਰ ਅੱਠ 'ਚ ਕੀਤੀ ਗਈ। ਕੰਪਨੀ ਵੱਲੋਂ ਆਰੰਭੀ ਵਿਲੱਖਣ ਕਿਸਮ ਦੀ ਮਾਰਗੇਜ ਯੋਜਨਾ ਲੋਕਾਂ 'ਚ ਬੇਹੱਦ ਮਕਬੂਲ ਹੋਈ ਤੇ ਚੌਦਾਂ ਹਜ਼ਾਰ ਤੋਂ ਵੱਧ ਰਿਟੇਲ ਇਨਵੈਸਟਰਜ਼ ਨੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ 'ਚ ਅੱਸੀ ਉਸਾਰੀ ਪ੍ਰੋਜੈਕਟਾਂ ਵਾਸਤੇ ਨੌ ਸੌ ਵੀਹ ਮਿਲੀਅਨ ਡਾਲਰ ਦੀ ਰਕਮ ਨਿਵੇਸ਼ ਕਰ ਦਿੱਤੀ, ਪਰ ਅੰਟੈਰੀਓ ਦੇ ਬੈਰੀ ਸ਼ਹਿਰ ਵਿਖੇ ਕੋਲੀਅਰਜ਼ ਸੈਂਟਰਜ਼ ਅਤੇ ਵਿਨੀਪੈਗ ਦੇ ਸਕਾਈ ਸਿਟੀ ਪ੍ਰੋਜੈਕਟ ਵਿਵਾਦਾਂ 'ਚ ਘਿਰ ਗਏ। ਜਸਟਿਸ ਮੂਰ ਨੇ ਤਮਾਮ ਸਬੂਤਾਂ ਤੇ ਗੌਰ ਕਰਦਿਆਂ ਸਿੱਟਾ ਕੱਢਿਆ ਕਿ ਨਿਵੇਸ਼ਕਾਂ ਨੂੰ ਠੱਗਿਆ ਗਿਆ। ਸਰਕਾਰੀ ਵਕੀਲਾਂ ਨੇ ਜਵਾਦ ਰਠੌਰ ਅਤੇ ਵਿੰਸ ਪੈਟਰੋਜ਼ਾ ਨੂੰ ਦਸ ਸਾਲ ਸਜ਼ਾ ਸੁਣਾਉਣ ਤੇ ਛੱਬੀ ਮਿਲੀਅਨ ਡਾਲਰ ਦੀ ਰਕਮ ਜ਼ਬਤ ਕੀਤੇ ਜਾਣ ਦੀ ਮੰਗ ਕੀਤੀ, ਜਦਕਿ ਬਚਾਅ ਪੱਖ ਦੇ ਵਕੀਲਾਂ ਨੇ ਦੋ ਸਾਲ ਦੀ ਸ਼ਰਤੀਆ ਸਜ਼ਾ, ਜਿਸ ਵਿੱਚ ਇੱਕ ਸਾਲ ਘਰ 'ਚ ਨਜ਼ਰਬੰਦੀ ਸ਼ਾਮਲ ਹੋਵੇ, ਦੀ ਮੰਗ ਕੀਤੀ। ਜਸਟਿਸ ਮੂਰ ਨੇ ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਮਗਰੋਂ ਕਿਹਾ ਕਿ ਦਸ ਸਾਲ ਦੀ ਸਜ਼ਾ ਪੌਂਜ਼ੀ ਸਕੀਮਾਂ ਦੇ ਮਾਮਲੇ 'ਚ ਸੁਣਾਈ ਜਾਂਦੀ ਹੈ, ਪਰ ਇੱਥੇ ਪੌਂਜੀ ਕਿਸਮ ਵਰਗੀ ਠੱਗੀ ਸਾਹਮਣੇ ਨਹੀਂ ਆਈ। ਇੱਥੇ ਦੱਸਣਾ ਬਣਦਾ ਹੈ ਕਿ ਉਣੰਜਾ ਸਾਲ ਦਾ ਜਵਾਦ ਰਠੌਰ ਛੇ ਬੱਚਿਆਂ ਦਾ ਪਿਓ ਹੈ, ਜਦਕਿ ਪੰਜਾਹ ਸਾਲਾ ਪੈਟਰੋਜ਼ਾ ਤਿੰਨ ਬੱਚਿਆਂ ਦਾ ਪਿਓ ਹੈ, ਜੋ ਯੂਨੀਵਰਸਿਟੀ 'ਚ ਪੜ੍ਹਦੇ ਨੇ। ਜ਼ਮਾਨਤੀ ਦਸਤਾਵੇਜ਼ਾਂ 'ਚ ਯਕੀਨ ਦਿਵਾਇਆ ਗਿਆ ਕਿ ਰਠੌਰ ਅਤੇ ਪੈਟਰੋਜ਼ਾ ਫਰਾਰ ਨਹੀਂ ਹੋਣਗੇ ਤੇ ਦੋਹਾਂ ਵੱਲੋਂ ਦੋ ਲੱਖ ਪਝੱਤਰ ਹਜ਼ਾਰ ਦਾ ਬੌਂਡ ਭਰਿਆ ਗਿਆ ਹੈ। ਕੈਨੇਡਾ 'ਚ ਡਾਲਰ ਕਮਾਉਣੇ ਸੌਖੇ ਨਹੀਂ, ਪਰ ਪੰਜਾਬਣਾਂ ਦੇ ਇੱਕ ਗਰੁੱਪ ਨੇ ਸਾਬਤ ਕਰ ਦਿੱਤਾ ਕਿ ਸਿਰੜ ਅੱਗੇ ਅਸਮਾਨ ਵੀ ਝੁਕ ਜਾਂਦਾ ਏ ਤੇ ਕਮਾਈ ਦੇ ਨਾਲ-ਨਾਲ ਕੈਨੇਡਾ 'ਚ ਨਵੀਆਂ ਆਈਆਂ ਔਰਤਾਂ ਦੀ ਮਦਦ ਵੀ ਕੀਤੀ ਜਾ ਸਕਦੀ ਹੈ। ਮੌਂਟਰੀਅਲ ਦੇ ਪਾਰਕ ਐਕਸਟੈਂਸ਼ਨ ਇਲਾਕੇ ਦੇ ਕਮਿਊਨਿਟੀ ਸੈਂਟਰ ਦਾ ਨਾਂ ਵੀ ਬਿਲਕੁਲ ਵਿਲੱਖਣ ਰੱਖਿਆ ਗਿਆ ਹੈ, ਜਿੱਥੇ ਡਾਲਰ ਕਮਾਉਣ ਦਾ ਤਰੀਕਾ ਸਿਖਾਇਆ ਜਾ ਰਿਹਾ ਹੈ। ਬ੍ਰਿਕ ਪਰ ਬ੍ਰਿਕ ਯਾਨੀ ਇੱਟ ਉੱਤੇ ਇੱਟ ਲਾਉਂਦਿਆਂ ਭਾਈਚਾਰਕ ਸਾਂਝ ਦੀ ਕੰਧ ਮਜ਼ਬੂਤ ਤੇ ਉੱਚੀ ਕੀਤੀ ਜਾ ਰਹੀ ਹੈ। ਕਮਿਊਨਿਟੀ ਕੋਆਰਡੀਨੇਟਰ ਹਰਜਿੰਦਰ ਕੌਰ ਨੇ ਦੱਸਿਆ ਕਿ ਇਹ ਸਿਰਫ ਘੱਟ ਖਰਚੇ ਵਾਲਾ ਰਾਹ ਹੀ ਨਹੀਂ, ਸਗੋਂ ਉਹਨਾਂ ਲੋਕਾਂ ਵਾਸਤੇ ਕਮਾਈ ਦਾ ਚੰਗਾ ਸਾਧਨ ਵੀ ਹੈ ਜੋ ਵੰਨ ਸੁਵੰਨੇ ਤਰੀਕੇ ਅਖਤਿਆਰ ਕਰਨ ਦੇ ਸ਼ੌਕੀਨ ਨੇ। ਇਸੇ ਦੌਰਾਨ ਪ੍ਰੋਜੈਕਟ ਕੋਆਰਡੀਨੇਟਰ ਅਰਮਾਨ ਫਾਰੂਕੀ ਨੇ ਦੱਸਿਆ ਕਿ ਕੱਪੜੇ ਸਵਾਉਣ ਲਈ ਆਉਣ ਵਾਲੇ ਲੋਕਾਂ ਨੂੰ ਜ਼ਿਆਦਾ ਅਦਾਇਗੀ ਨਹੀਂ ਕਰਨੀ ਪੈਂਦੀ ਤੇ ਖਰਚਾ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਕਿੰਨਾ ਸਮਾਂ ਤੇ ਮਟੀਰੀਅਲ ਲੱਗਦਾ ਹੈ। ਇਹ ਪੈਸਾ ਸਿੱਧੇ ਤੌਰ ਤੇ ਇੱਥੇ ਕੰਮ ਕਰਦੀਆਂ ਔਰਤਾਂ ਨੂੰ ਦਿੱਤਾ ਜਾਂਦਾ ਹੈ ਤੇ ਸਾਰੇ ਜਣੇ ਖੁਸ਼ ਨੇ ਕਿ ਕਮਾਈ ਦਾ ਬਿਹਤਰੀਨ ਰਾਹ ਬਣ ਚੁੱਕਾ ਹੈ, ਜਿੱਥੇ ਹਰ ਔਰਤ ਨੂੰ ਪੂਰੇ ਮਾਣ ਸਤਿਕਾਰ ਨਾਲ ਬਣਦਾ ਹੱਕ ਮਿਲਦਾ ਹੈ। ਹਰਜਿੰਦਰ ਕੌਰ ਵੱਲੋਂ ਹੋਰਨਾਂ ਨੂੰ ਪ੍ਰੇਰਿਤ ਕਰਨ ਖਾਤਰ ਆਪਣੇ ਨਿੱਜੀ ਤਜਰਬੇ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ ਤੇ ਰੁਜ਼ਗਾਰ ਦੀਆਂ ਚਿੰਤਾਵਾਂ ਦਰਮਿਆਨ ਉਮੀਦ ਦੀ ਨਵੀਂ ਕਿਰਨ ਦੇਖੀ ਜਾ ਸਕਦੀ ਹੈ। ਇੰਡੀਆ 'ਚ ਟੀਚਰ ਵਜੋਂ ਕੰਮ ਕਰ ਰਹੀ ਹਰਜਿੰਦਰ ਕੌਰ ਲੰਬਾ ਸਮਾਂ ਪਹਿਲਾਂ ਕੈਨੇਡਾ ਪਹੁੰਚੀ ਅਤੇ ਬ੍ਰਿਕ ਪਰ ਬ੍ਰਿਕ ਬਾਰੇ ਪਤਾ ਲੱਗਣ ਤੇ ਸਰਗਰਮ ਮੈਂਬਰ ਵਜੋਂ ਸ਼ਾਮਲ ਹੋਣ ਦਾ ਫੈਸਲਾ ਲਿਆ। ਕਈ ਮਹੀਨੇ ਦੀਆਂ ਸਰਗਰਮੀਆਂ ਤੇ ਵਲੰਟੀਅਰਸ਼ਿਪ ਮਗਰੋਂ ਹਰਜਿੰਦਰ ਕੌਰ ਨੂੰ ਨੌਕਰੀ ਦੀ ਪੇਸ਼ਕਸ਼ ਕੀਤੀ ਗਈ। ਹਰਜਿੰਦਰ ਕੌਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਹੁਣ ਉਹ ਹੋਰਨਾਂ ਨੂੰ ਕੈਨੇਡਾ 'ਚ ਸੈਟਲ ਹੋਣ ਦਾ ਸੁਚੱਜਾ ਤਰੀਕਾ ਸਿਖਾਉਂਦੇ ਨੇ। ਉਧਰ ਅਰਮਾਨ ਫਾਰੂਕੀ ਦਾ ਕਹਿਣਾ ਸੀ ਕਿ ਪ੍ਰਵਾਸੀਆਂ ਤੇ ਰਿਫਿਊਜੀਆਂ ਨੂੰ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਵਾਉਣਾ, ਫੈਸ਼ਨ ਨੂੰ ਵਧੇਰੇ ਸਸਤਾ ਵੀ ਬਣਾਉਣਾ ਉਹਨਾਂ ਦਾ ਮਕਸਦ ਹੈ। ਅਲਟਰੇਸ਼ਨ ਤੋਂ ਇਲਾਵਾ ਨਵੇਂ ਕੱਪੜਿਆਂ ਦੀ ਸਟਿਚਿੰਗ ਵੀ ਕੀਤੀ ਜਾ ਰਹੀ ਹੈ। ਅਕਸਰ ਹੀ ਬ੍ਰਿਕ ਪਰ ਬ੍ਰਿਕ ਵਿਖੇ ਆਉਣ ਵਾਲੀ ਯੂਜੀਨੀਅਨ ਲੇਵਿਟ ਨੇ ਦੱਸਿਆ ਕਿ ਉਹ ਪੁਰਾਣੇ ਕੱਪੜੇ ਸੁੱਟਣ ਦੀ ਬਜਾਏ ਇੱਥੇ ਲੈ ਆਉਂਦੀ ਹੈ ਤੇ ਇੱਥੇ ਕੰਮ ਕਰਨ ਵਾਲੀਆਂ ਬੀਬੀਆਂ ਉਹਨਾਂ ਨੂੰ ਬਿਲਕੁਲ ਨਵਾਂ ਰੂਪ ਦੇ ਦਿੰਦੀਆਂ ਨੇ। ਕਮਿਊਨਿਟੀ ਦੇ ਲੋਕਾਂ ਨੂੰ ਜਿਉਂ-ਜਿਉਂ ਇਸ ਉੱਦਮ ਬਾਰੇ ਪਤਾ ਲੱਗ ਰਿਹਾ ਹੈ, ਉਹ ਵੱਡੀ ਗਿਣਤੀ 'ਚ ਕੱਪੜੇ ਤੇ ਆਰਥਿਕ ਮਦਦ ਪਹੁੰਚਾ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਗੈਂਗਸਟਰਾਂ ਨਾਲ ਨਜਿੱਠਣ ਲਈ ਸਰੀ ਵਾਲੇ ਹੁਣ ਚੁੱਕਣਗੇ ਹਥਿਆਰ, ਪੰਜਾਬੀ ਵੱਲੋਂ ਪੰਜ ਸੌ ਲੋਕਾਂ ਲਈ ਐਮਰਜੈਂਸੀ ਅਸਲਾ ਲਾਇਸੈਂਸਾਂ ਦੀ ਮੰਗ। ਸੜਕ ਹਾਦਸੇ 'ਚ ਤਿੰਨ ਜੂਨੀਅਰ ਹਾਕੀ ਖਿਡਾਰੀਆਂ ਦੀ ਮੌਤ, ਐਲਬਰਟਾ ਦੇ ਸਟੇਵਲੀ ਸ਼ਹਿਰ ਨੇੜੇ ਵਾਪਰਿਆ ਹਾਦਸਾ।
immigration ਵਿਭਾਗ ਨੇ ਚਾਰ ਸੌ ਤੇਈ ਨਵੇਂ expressentry ਸੱਦੇ ਕੀਤੇ ਜਾਰੀ। ਪੀ ਆਰ ਲਈ ਕੈਨੇਡਾ ਦਾ ਧਿਆਨ ਘਰੇਲੂ ਉਮੀਦਵਾਰਾਂ ਤੇ ਬਰਕਰਾਰ। ਕਾਰਨੀ ਵੱਲੋਂ ਬਿਲ ਬਲੇਅਰ ਦੀ ਖਾਲੀ ਸੀਟ ਲਈ ਉਮੀਦਵਾਰ ਦਾ ਐਲਾਨ। ontariondp ਦੀ ਡੌਲੀ ਬੇਗਮ ਨੂੰ ਲਿਬਰਲ ਉਮੀਦਵਾਰ ਬਣਾਇਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ T V Punjab.